ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਹੋਰ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਆਪਣੀ ਜਿਹੜੀ ਵੀਡੀਓ ਵਾ, ਉਹ ਵਾ ਪਿਗਮੈਂਟੇਸ਼ਨ ਤੇ। ਪਿਗਮੈਂਟੇਸ਼ਨ ਹੁੰਦੇ ਆ ਜਿਹੜੇ ਸਕਿਨ ਤੇ ਸਾਡੇ ਡਾਰਕ ਡਾਰਕ ਦਾਗ ਹੋ ਜਾਂਦੇ ਆ। ਨੈਚੁਰਲ ਤਰੀਕੇ ਨਾਲ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਹਟਾ ਸਕਦੇ ਹਾਂ? ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਪਿਗਮੈਂਟੇਸ਼ਨ ਹੁੰਦਾ ਕਿਉਂ ਆ। ਉਹਦੇ ਬਹੁਤ ਸਾਰੇ ਸਾਡੇ ਚੇਂਜ ਆਉਂਦੇ ਆ ਸਕਿਨ ਤੇ, ਜਿੱਦਾਂ ਕਿ ਧੁੱਪ ਦੇ ਸੂਰਜ ਦੀਆਂ ਕਿਰਨਾਂ ਦਾ ਪੈਣਾ, ਉਹਦੇ ਨਾਲ ਪਿਗਮੈਂਟੇਸ਼ਨ ਹੁੰਦਾ ਵਾ। ਹਾਰਮੋਨ ਦਾ ਬਦਲਣਾ, ਉਹਦੇ ਨਾਲ ਪਿਗਮੈਂਟੇਸ਼ਨ ਹੁੰਦਾ ਵਾ। ਜਦੋਂ ਸਾਨੂੰ ਇਹਨਾਂ ਦੇ ਕਾਰਨ ਦਾ ਪਤਾ ਲੱਗ ਜਾਂਦਾ ਵਾ ਕਿ ਕਿਹੜੀ ਚੀਜ਼ ਸਾਨੂੰ ਕਿਸ ਤੋਂ ਪ੍ਰੋਬਲਮ ਹੁੰਦੀ ਆ, ਤਾਂ ਅਸੀਂ ਉਹਦਾ ਜਿਹੜਾ ਇਲਾਜ ਵਾ ਬੜੀ ਆਸਾਨੀ ਨਾਲ ਤੇ ਸੌਖਾ ਕਰ ਲੈਂਦੇ ਆ। ਨੈਚੁਰਲ ਤਰੀਕੇ ਦੇ ਨਾਲ ਪਿਗਮੈਂਟੇਸ਼ਨ ਦਾ ਇਲਾਜ ਆਪਾਂ ਕਿਸ ਤਰ੍ਹਾਂ ਕਰ ਸਕਦੇ ਆ, ਆਓ ਤੁਹਾਨੂੰ ਆਪਾਂ ਦੱਸੀਏ। ਸਭ ਤੋਂ ਪਹਿਲਾਂ ਪਿਗਮੈਂਟੇਸ਼ਨ ਵਾਸਤੇ ਸਾਨੂੰ ਸਕਿਨ ਦਾ ਜਿਹੜਾ ਵਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਕਦੀ-ਕਦੀ ਇਹ ਜਿਹੜੀ ਸਕਿਨ ਤੇ ਦਾਗ ਹੁੰਦੇ ਆ, ਉਹ ਡਾਰਕ ਹੁੰਦੇ ਤੇ ਕਦੀ-ਕਦੀ ਲਾਈਟ ਹੁੰਦੇ ਆ। ਇਹ ਸਰੀਰ ਦੇ ਕਿਸੇ ਵੀ ਹਿੱਸੇ 'ਚ ਹੋ ਸਕਦੇ ਆ। ਪਿਗਮੈਂਟੇਸ਼ਨ ਦਾ ਜਿਹੜਾ ਨੈਚੁਰਲ ਤਰੀਕੇ ਦੇ ਨਾਲ ਆਪਾਂ ਘਰੇ ਹੀ ਆਪਣਾ ਇਲਾਜ ਕਰ ਸਕਦੇ ਆ, ਕਿਸ ਤਰ੍ਹਾਂ ਆਪਣੇ ਸਕਿਨ ਨੂੰ ਆਪਾਂ ਸਾਫ਼ ਕਰ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਚੌਲਾਂ ਦਾ ਆਟਾ ਲੈਣਾ ਵਾ। ਚੌਲਾਂ ਦਾ ਜਿਹੜਾ ਆਟਾ ਹੁੰਦਾ, ਬੜੇ ਆਰਾਮ ਨਾਲ ਸਾਨੂੰ ਮਾਰਕੀਟ ਵਿੱਚੋਂ ਮਿਲ ਜਾਂਦਾ ਵਾ। ਜੇ ਤੁਹਾਨੂੰ ਚੌਲਾਂ ਦਾ ਆਟਾ ਮਾਰਕੀਟ ਦੇ ਵਿੱਚੋਂ ਨਹੀਂ ਮਿਲਦਾ, ਤੇ ਤੁਸੀਂ ਜਿਹੜਾ ਇਹ ਆਟਾ ਵਾ, ਇਹ ਆਪਣੇ ਘਰੇ ਮਿਕਸੀ 'ਚ ਚੌਲਾਂ ਨੂੰ ਪੀਸ ਕੇ ਉਹਨਾਂ ਨੂੰ ਉਹਨੂੰ ਛਾਣ ਲਓ ਤੇ ਉਹਦਾ ਆਟਾ ਬਣਾ ਲਓ। ਚੌਲਾਂ ਦਾ ਜਿਹੜਾ ਆਟਾ ਵਾ, ਉਹਨੂੰ ਤੁਸੀਂ ਜਾਂ ਤੇ ਪਾਣੀ ਦੇ ਵਿੱਚ ਥੋੜਾ ਜਿਹਾ ਪਾਣੀ ਲੈ ਲਓ, ਉਹਦੇ ਵਿੱਚ ਉਹਦਾ ਪੇਸਟ ਬਣਾ ਲਓ ਤੇ ਉਹਨੂੰ ਆਪਣੀ ਸਕਿਨ ਤੇ ਲਗਾਓ। ਸਕਿਨ ਤੇ ਲਗਾਉਣ ਦੇ ਨਾਲ ਜਿਹੜਾ ਤੁਹਾਡਾ ਪਿਗਮੈਂਟੇਸ਼ਨ ਵਾ, ਉਹ ਬਹੁਤ ਹੱਦ ਤੱਕ ਸਾਫ਼ ਹੋ ਜਾਂਦਾ ਵਾ। ਰਿਜ਼ਲਟ ਤੁਹਾਨੂੰ ਛੇਤੀ ਹੀ ਇਹਦਾ ਨਜ਼ਰ ਆਊਗਾ। ਪਰ ਸਾਨੂੰ ਇਹ ਜਿਹੜਾ ਇਹ ਅਸੀਂ ਫੇਸ ਲਗਾਉਣਾ ਵਾ ਚੌਲਾਂ ਦੇ ਆਟੇ ਦਾ, ਇਹ ਸਾਨੂੰ ਡੇਲੀ ਇਸਤੇਮਾਲ ਕਰਨਾ ਹੋਊਗਾ। ਦੂਸਰਾ ਇਹਦਾ ਜਿਹੜਾ ਇਲਾਜ ਵਾ, ਉਹ ਵਾ ਟਮਾਟਰ। ਟਮਾਟਰ ਦਾ ਤੁਸੀਂ ਪੇਸਟ ਬਣਾ ਲਓ ਤੇ ਜੇ ਤੁਹਾਡੀ ਸਕਿਨ ਨੂੰ ਨਿੰਬੂ ਤੋਂ ਕੋਈ ਅਲਰਜੀ ਨਹੀਂ ਆ, ਤੇ ਤੁਸੀਂ ਉਹਦੇ ਵਿੱਚ ਥੋੜੇ ਜਿਹੇ ਨਿੰਬੂ ਦੀਆਂ ਬੂੰਦਾਂ ਪਾ ਲਓ। ਉਹਨੂੰ ਪੇਸਟ ਨੂੰ ਘੋਲ ਲਓ। ਘੋਲਣ ਤੋਂ ਬਾਅਦ ਹੱਥ ਦੇ ਨਾਲ ਤੁਸੀਂ ਆਪਣੀ ਪੂਰੀ ਸਕਿਨ ਤੇ ਲਾ ਲਓ। ਸਕਿਨ ਤੇ ਲਾਉਣ ਤੋਂ ਬਾਅਦ ਤੁਸੀਂ ਹੌਲੀ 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 ਆਪਣੀ ਸਕਿਨ ਦੀ ਮਸਾਜ ਕਰੋ। ਪੰਜ ਸੱਤ ਮਿੰਟ ਮਸਾਜ ਕਰਨ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਦੇ ਨਾਲ ਆਪਣਾ ਜਿਹੜਾ ਮੂੰਹ ਆ ਸਾਫ਼ ਕਰ ਲਓ।
ਉਸ ਤੋਂ ਬਾਅਦ ਆ ਤੁਸੀਂ ਇਹਦਾ ਜਿਹੜਾ ਵਾ ਤੀਸਰਾ ਇਲਾਜ ਕਰ ਸਕਦੇ ਜੇ। ਆਲੂ ਲੈ ਲਓ, ਆਲੂ ਨੂੰ ਵਿੱਚੋਂ ਕੱਟ ਲਓ। ਆਲੂ ਕੱਟਣ ਤੋਂ ਬਾਅਦ ਵਿੱਚ ਉਹਦੇ ਦੋਨੋਂ ਸਾਈਡ ਤੇ ਜਿੱਥੋਂ ਆਪਾਂ ਕੱਟਣਾ ਵਾ, ਉਹਦੇ ਉੱਤੇ ਕੌਫੀ ਲਗਾ ਲਓ। ਕੌਫੀ ਲਗਾ ਕੇ ਤੁਸੀਂ ਆਲੂ ਦੇ ਨਾਲ ਆਪਣੀ ਸਕਿਨ ਦੀ ਮਸਾਜ ਕਰ ਸਕਦੇ ਜੇ। ਜੇ ਇਹਦਾ ਵੀ ਜਿਹੜਾ ਰਿਜ਼ਲਟ ਆ, ਬਹੁਤ ਹੀ ਚੰਗਾ, ਬਹੁਤ ਹੀ ਕਾਰਗਰ ਸਾਬਤ ਹੁੰਦਾ ਵਾ। ਜਿਹੜੇ ਵੀ ਆਪਾਂ ਤੁਹਾਨੂੰ ਜਿਹੜੇ ਇਸ ਟਾਈਮ ਤੇ ਘਰੇਲੂ ਨੁਸਖੇ ਦੱਸਣ ਡਏ ਆ, ਇਹ ਤੁਸੀਂ ਨੈਚੁਰਲ ਤਰੀਕੇ ਦੇ ਨਾਲ ਆਪਣਾ ਪਿਗਮੈਂਟੇਸ਼ਨ ਦਾ ਇਲਾਜ ਕਰ ਸਕਦੇ ਜੇ, ਬਹੁਤ ਹੀ ਨੈਚੁਰਲ ਤਰੀਕੇ ਨਾਲ। ਬਾਕੀ ਮਾਰਕੀਟ ਵਿੱਚ ਵੀ ਇਹਦੀਆਂ ਬਹੁਤ ਦਵਾਈਆਂ ਮਿਲਦੀਆਂ ਵਾ ਪਿਗਮੈਂਟੇਸ਼ਨ ਦੀਆਂ, ਪਰ ਜੇ ਆਪਾਂ ਆਪਣਾ ਘਰੇ ਹੀ ਥੋੜ੍ਹੇ ਹੀ ਪੈਸਿਆਂ ਵਿੱਚ ਚੰਗਾ ਇਲਾਜ ਹੋ ਜੇ ਤੇ ਅਸੀਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਵੀ ਬਚ ਸਕਦੇ ਹਾਂ। ਮਾਰਕੀਟ ਦੇ ਵਿੱਚ ਜਿਸ ਤਰ੍ਹਾਂ ਕਿ ਵਿਟਾਮਿਨ ਸੀ ਦੇ ਸੀਰਮ ਵੀ ਮਿਲਦੇ ਆ, ਉਹ ਵੀ ਤੁਸੀਂ ਲਗਾਓਗੇ, ਉਹਦੇ ਨਾਲ ਵੀ ਬਹੁਤ ਜ਼ਿਆਦਾ ਚੰਗਾ ਜਿਹੜਾ ਵਾ ਰਿਜ਼ਲਟ ਮਿਲਦਾ ਵਾ ਸਾਨੂੰ। ਪਰ ਤੁਸੀਂ ਜਿਹੜੇ ਮਾਰਕੀਟ ਦੇ ਵਿੱਚ ਜਿਹੜਾ ਸੀਰਮ ਮਿਲਦਾ ਵਾ ਵਿਟਾਮਿਨ ਸੀ ਵਾਲਾ, ਉਹਦੇ ਨਾਲ ਕੀ ਹੁੰਦਾ ਵਾ ਕਿ ਸਾਡੇ ਜਿਹੜੇ ਸਕਿਨ ਦੇ ਵਿੱਚ ਨਵੇਂ ਸੈੱਲ ਆਉਂਦੇ ਆ ਤੇ ਪੁਰਾਣੇ ਸੈੱਲ ਜਿਹੜੇ ਖਤਮ ਹੋ ਜਾਂਦੇ ਆ। ਜਦੋਂ ਪੁਰਾਣੇ ਸੈੱਲ ਖਤਮ ਹੋ ਜਾਂਦੇ, ਜਿਹੜੇ ਨਵੇਂ ਸੈੱਲ ਆਉਂਦੇ ਉਹ ਸਾਰੇ ਵਾਈਟ ਹੀ ਆਉਂਦੇ ਆ। ਉਹਦੇ ਨਾਲ ਵੀ ਸਾਡਾ ਪਿਗਮੈਂਟੇਸ਼ਨ ਠੀਕ ਹੋ ਜਾਂਦਾ ਵਾ। ਇਹਨੂੰ ਤੁਸੀਂ ਕਿਸੇ ਵੀ ਜਗ੍ਹਾ 'ਤੇ ਲਗਾ ਸਕਦੇ, ਜਿਸ ਤਰ੍ਹਾਂ ਤੁਹਾਡੇ ਫੇਸ ਤੇ ਆ, ਜੇ ਇਸ ਤੋਂ ਇਲਾਵਾ ਫਿਰ ਜੇ ਤੁਹਾਡੀਆਂ ਬਾਹਾਂ ਦੀਆਂ ਕੂਹਣੀਆਂ ਤੇ ਆ, ਗੋਡਿਆਂ ਤੇ ਆ, ਜਾਂ ਸਕਿਨ ਹੋਰ ਵੀ ਕਿਸੇ ਸਰੀਰ ਦੇ ਹਿੱਸੇ ਤੇ ਪਿਗਮੈਂਟੇਸ਼ਨ ਆ, ਤੇ ਤੁਸੀਂ ਠੀਕ ਕਰ ਸਕਦੇ ਹੋ। ਇਹ ਕਰੀਮ ਆਉਂਦੀ ਆ, ਬਹੁਤ ਹੀ ਜ਼ਿਆਦਾ ਵੀ ਉਹਦਾ ਪ੍ਰਾਈਜ਼ ਨਹੀਂ ਆ, ਉਹ ਵੀ ਜਿਹੜੀ ਆ ਪਿਗਮੈਂਟੇਸ਼ਨ ਦੇ ਵਿੱਚ ਬਹੁਤ ਹੀ ਕਾਰਗਰ ਸਾਬਤ ਹੁੰਦੀ ਆ। ਔਰ ਇਹਦੀਆਂ ਕੁਝ ਕੁ ਕਰੀਮਾਂ ਦੇ ਨਾਮ ਹੀ ਆ, ਜਿਸ ਤਰ੍ਹਾਂ ਕਿ ਕੋਜਿਕ ਐਸਿਡ, ਉਹ ਅਸੀਂ ਸਵੇਰੇ ਲਗਾ ਸਕਦੇ ਹਾਂ, ਉਸ ਤੋਂ ਬਾਅਦ ਅਸੀਂ ਸਨਸਕਰੀਨ ਵੀ ਲਗਾ ਸਕਦੇ ਹਾਂ। ਗਲਾਈਕੋਲਿਕ ਐਸਿਡ, ਇਹ ਵੀ ਕਰੀਮ ਆ, ਤੁਸੀਂ ਰਾਤ ਨੂੰ ਲਗਾ ਸਕਦੇ ਜੇ। ਸੌਣ ਲੱਗਿਆ ਤੁਸੀਂ ਮੂੰਹ ਹੱਥ ਧੋ ਕੇ ਆਰਾਮ ਨਾਲ ਰਾਤ ਨੂੰ ਲਗਾ ਲਓ, ਕਿਉਂਕਿ ਇਸ ਤੋਂ ਬਾਅਦ ਕੋਈ ਵੀ ਦੂਸਰੀ ਕਰੀਮ ਨਹੀਂ ਲਗਾਉਣੀ ਆ। ਇਹਦੇ ਨਾਲ ਵੀ ਬਹੁਤ ਜਿਹੜਾ ਵਾ ਬਹੁਤ ਜ਼ਿਆਦਾ ਆਰਾਮ ਮਿਲਦਾ ਵਾ। ਆਪਣੀ ਅੱਜ ਦੀ ਵੀਡੀਓ ਸੀ ਪਿਗਮੈਂਟੇਸ਼ਨ ਤੇ। ਵੀਡੀਓ ਚੰਗੀ ਲੱਗੇ ਤੇ ਲਾਈਕ ਜ਼ਰੂਰ ਕਰਿਓ, ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗੇ ਤੇ ਕਮੈਂਟ ਕਰਕੇ ਦੱਸਿਓ। ਬਾਕੀ ਹੋ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਧੰਨਵਾਦ, ਸਤਿ ਸ੍ਰੀ ਅਕਾਲ ਜੀ।